ਨਾਮ ਅੰਮ੍ਰਿਤ ਕਿਉਂ ਹੈ? ਕਿਉਂਕਿ ਵਾਹਿਗੁਰੂ ਜੀ ਦਾ ਹਰ ਇੱਕ ਨਾਮ ਗੁਣਵਾਚਕ ਹੈ। ਉਹਨੂੰ ਰਾਮ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਸ੍ਰਿਸ਼ਟੀ 'ਚ ਰਮਿਆ ਹੋਇਆ ਹੈ ਹਰ ਜਗ੍ਹਾ। ਉਹਨੂੰ ਰਹੀਮ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਸਭ ਉੱਤੇ ਰਹਿਮ ਕਰਦਾ। ਹੁਣ ਰਹੀਮ ਨਾਮ ਤੇ ਕਈ ਮੁਸਲਮਾਨ ਵੀਰਾਂ ਦੇ ਨੇ, ਪਰ ਕੀ ਰਹਿਮ ਕਰਨਗੇ? ਜਿਹੜਾ ਬੰਦਾ ਜੇ ਕਿਤੇ ਕੋਈ ਬੰਬ ਫੋੜ ਰਿਹਾ, ਜੇ ਕਤਲੇਆਮ ਕਰ ਰਿਹਾ ਹੈ, ਉਹਦੇ ਕੋਲ ਗੁਣ ਥੋੜਾ ਹੋਇਆ ਰਹਿਮ ਕਰਨ ਦਾ। ਵਾਹਿਗੁਰੂ ਕੋਲ ਗੁਣ ਹੈ ਤੇ ਉਹਨੂੰ ਰਹੀਮ ਕਹਿ ਦਿੱਤਾ ਗਿਆ। ਉਹ ਸਭ ਉੱਤੇ ਕਰਮ ਕਰਦਾ, ਬਖਸ਼ਿਸ਼ ਕਰਦਾ, ਉਹਨੂੰ ਕਰੀਮ ਕਹਿ ਦਿੱਤਾ ਗਿਆ। ਇਸ ਕਰਕੇ ਉਹਦਾ ਨਾਮ ਜੇ ਕਿਤੇ ਅਸੀਂ ਵਾਹਿਗੁਰੂ ਕਹਿੰਦੇ ਆ ਤੇ ਉਹਦੀ ਬਣਾਈ ਕੁਦਰਤ ਨੂੰ ਵੇਖ ਕੇ ਵਾਹ ਨਿਕਲ ਜਾਂਦੀ ਹੈ। ਜਦ ਵਾਹ ਨਿਕਲ ਜਾਂਦੀ ਹੈ, ਵਾਹਿਗੁਰੂ ਇਹ ਅੰਮ੍ਰਿਤ ਹੈ, ਕਿਉਂਕਿ ਗੁਣ ਜੁੜ ਗਿਆ ਨਾ ਵਾਹਿਗੁਰੂ ਬਾਰੇ, ਉਹਦਾ ਉਹਦੇ ਵਿੱਚ ਗੁਣ ਨੇ। ਇਸ ਕਰਕੇ ਨਾਮ ਅੰਮ੍ਰਿਤ ਕਿਉਂ ਹੈ? ਕਿਉਂਕਿ ਗੁਣਵਾਚਕ ਹੈ।